ਗਿੱਦੜਬਾਹਾ ਵਿਧਾਨ ਸਭਾ ਹਲਕਾ ਨੂੰ ਲੈ ਕੇ ਸ਼ਸ਼ੋ ਪੰਜ ਮੱਚੀ ਹੋਈ ਹੈ ਕਿ ਇੱਥੇ ਦੇ ਹਾਲਾਤ ਕੀ ਕਹਿੰਦੇ ਨੇ। ਹਾਲ ਹੀ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਲੇ ਨੇ। ਆਮ ਆਦਮੀ ਪਾਰਟੀ ਦੇ ਲੀਡਰ ਰੱਜ ਕੇ ਵਿਰੋਧ ਕਰ ਰਹੇ ਸੀ, ਵਿਰੋਧਾਤਮਕ ਰਵੱਈਆ ਰੱਖ ਰਹੇ ਸੀ, ਪਰ ਇਸ ਦੇ ਬਾਵਜੂਦ ਸਵਾਲ ਇਹ ਖੜਦਾ ਪਿਆ ਸੀ ਕਿ ਕੀ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਤੋਂ ਬਾਅਦ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਵੱਲ ਵੱਧ ਸਕਣਗੇ? ਜਿਹੜੀ ਜਿੱਤ ਪਿਛਲੀ ਵਾਰ ਵੀ ਤੇਰਾਂ ਸੌ ਦੇ ਕਰੀਬ ਵੋਟਾਂ ਕਾਰਨ ਰਹਿ ਗਈ ਸੀ, ਕੀ ਉਹ ਜਿੱਤ ਐਤਕੀ ਮਿਲ ਸਕੇਗੀ? ਖੈਰ, ਜਦੋਂ ਆਪਾਂ ਗੱਲ ਕਰਦੇ ਹਾਂ ਸੱਤਾਧਾਰੀ ਪਾਰਟੀ ਦੀ, ਤਾਂ ਜ਼ਿਮਨੀ ਚੋਣਾਂ ਦੇ ਵਿੱਚ ਪੱਲਾ ਜਿਹੜਾ ਆ ਉਹ ਸੱਤਾਧਾਰੀ ਪਾਰਟੀਆਂ ਦਾ ਵੱਧ ਭਾਰਾ ਹੁੰਦਾ, ਇਹ ਮੰਨਿਆ ਜਾਂਦਾ ਹੈ, ਖਾਸ ਕਰਕੇ ਸੂਬਾਈ ਪੱਧਰ ਦੇ ਉੱਤੇ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਹੈ, jalandhar ਜ਼ਿਮਨੀ ਚੋਣ ਆਲਰੇਡੀ ਜਿੱਤ ਚੁੱਕੇ ਨੇ ਔਰ ਉਹ ਵੀ ਮਹਿੰਦਰ ਭਗਤ ਦੇ ਨਾਂ ਦੇ ਉੱਤੇ। ਦੂਜੇ ਪਾਸੇ ਹੁਣ ਹਰਦੀਪ ਸਿੰਘ ਡਿੰਪੀ ਢਿੱਲੋਂ ਸ਼੍ਰੋਮਣੀ akalidal ਤੋਂ ਤੋੜ ਕੇ ਤੇ ਆਮ ਆਦਮੀ ਪਾਰਟੀ 'ਚ ਲੈ ਆਂਦੇ ਗਏ ਨੇ। ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਹਰਦੀਪ ਸਿੰਘ ਡਿੰਪੀ ਢਿੱਲੋਂ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਵਾਸਤੇ ਲਾਭਦਾਇਕ ਸਾਬਤ ਹੋ ਸਕਦੇ ਨੇ, ਕਿਉਂਕਿ ਇੱਕ ਐਗਜ਼ਿਟ ਪੋਲ ਜਿਹੜਾ ਦਿੱਤਾ ਗਿਆ, ਇੱਕ ਜ਼ੁਬਾਨੀ ਪੋਲ ਜਿਹੜਾ ਦਿੱਤਾ ਗਿਆ, ਉਸ ਮੁਤਾਬਕ ਗਿੱਦੜਬਾਹਾ ਦੇ ਵਿੱਚ ਜਿਹੜੇ ਆ ਉਹ ਹਰਦੀਪ ਸਿੰਘ ਡਿੰਪੀ ਢਿੱਲੋਂ ਖਾਸੇ ਸਰਗਰਮ ਰਹੇ ਨੇ, ਉਹਨਾਂ ਦੇ ਬਾਰੇ ਚਰਚਾਵਾਂ ਸਰਗਰਮ ਰਹੀਆਂ ਨੇ। ਪਰ akalidal ਨੂੰ ਲੈ ਕੇ ਜੇ ਗੱਲ ਕਰੀਏ, ਭਾਵੇਂ akalidal ਦਾ ਰਸੂਖ ਹੈਗਾ, ਇਤਿਹਾਸ ਹੈਗਾ ਗਿੱਦੜਬਾਹਾ ਦੇ ਵਿੱਚ, ਪਰ ਇਸ ਦੇ ਬਾਵਜੂਦ akalidal ਕਾਰਨ ਨਹੀਂ, ਡਿੰਪੀ ਢਿੱਲੋਂ ਕਾਰਨ ਵੋਟਾਂ ਪੈਂਦੀਆਂ ਸੀ, ਇਹ ਕਿਹਾ ਜਾਂਦਾ। ਗਿੱਦੜਬਾਹਾ ਦੇ ਵਿੱਚ akalidal ਦੇ ਮੂੰਹ ਨੂੰ ਵੋਟਾਂ ਨਹੀਂ ਪੈਂਦੀਆਂ, ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਦੇ ਮੂੰਹ ਨੂੰ ਵੋਟਾਂ ਪੈਂਦੀਆਂ ਸੀ। ਖੈਰ, ਇਹ ਵੀ ਇੱਕ ਨੈਰੇਟਿਵ ਸਾਹਮਣੇ ਆਇਆ। ਹਾਲਾਂਕਿ ਸੁਖਬੀਰ ਸਿੰਘ ਬਾਦਲ ਦੇ ਪਰਸਪੈਕਟਿਵ ਤੇ ਦੇਖੀਏ ਤੇ ਜੇ ਸੁਖਬੀਰ ਸਿੰਘ ਬਾਦਲ ਨੂੰ ਵੇਖ ਕੇ ਲੋਕਾਂ ਨੇ ਵੋਟਾਂ ਪਾਣੀਆਂ ਤਾਂ ਹੋ ਸਕਦਾ ਹੈ ਕਿ ਪਰਸਨੈਲਿਟੀ ਬੇਸ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੂੰ ਵੋਟਾਂ ਪਾ ਦੇਣ, ਪਰ ਜੇ ਤਾਂ ਮੁੱਦਿਆਂ ਦੀ ਸਿਆਸਤ ਹੋਣੀ ਹੈ, ਜੇ ਮੁੱਦਿਆਂ ਦੇ ਉੱਤੇ ਵੋਟਾਂ ਪੈਣੀਆਂ, ਤੇ ਫਿਰ ਹੋ ਸਕਦਾ ਹੈ ਕਿ ਆਮ ਆਦਮੀ ਪਾਰਟੀ ਵੱਲ ਲੋਕ ਜਾਣਾ ਚਾਹਣ, ਕਿਉਂਕਿ ਸੱਤਾਧਾਰੀ ਪਾਰਟੀ ਹੈ, ਲੋਕਾਂ ਨੂੰ ਵੀ ਹੋਏਗਾ ਕਿ ਚਲੋ ਸੱਤਾਧਾਰੀ ਪਾਰਟੀ ਹੈ, ਉਹਨੂੰ ਜਿਤਾਉਂਦੇ ਹਾਂ, ਕੀ ਪਤਾ ਵਿਧਾਨ ਸਭਾ ਦੇ ਵਿੱਚ ਸਾਡੇ ਵਾਸਤੇ ਵੀ ਕੋਈ ਵਧੀਆ ਚੀਜ਼ਾਂ ਪਾਸ ਹੋ ਜਾਣ। ਹਾਲਾਂਕਿ ਗਿੱਦੜਬਾਹਾ ਇਲੈਕਸ਼ਨਸ ਤੋਂ ਪਹਿਲਾਂ cmbhagwantmann ਨੇ ਰੱਜ ਕੇ ਕਈ ਦਾਅਵੇ ਕੀਤੇ ਨੇ ਜਿਹੜੇ ਲੋਕਾਂ ਤੱਕ ਪਹੁੰਚਾਏ ਨੇ, ਔਰ ਹਰਦੀਪ ਸਿੰਘ ਡਿੰਪੀ ਢਿੱਲੋਂ ਸ਼ਾਇਦ ਉਹਨਾਂ ਵਾਅਦਿਆਂ ਵੱਲ ਲੋਕਾਂ ਲਈ ਇੱਕ ਪੁਲ ਸਾਬਤ ਹੋਣ। ਖੈਰ, ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਨੇ, ਜਿਸ ਤੋਂ ਬਾਅਦ ਹੁਣ ਚਰਚਾ ਨੇ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਕੀ ਆਮ ਆਦਮੀ ਪਾਰਟੀ ਨੂੰ ਜਿੱਤ ਦਵਾ ਸਕਣਗੇ ਜਾਂ ਨਹੀਂ। ਖੈਰ, ਜਿਹੜੇ ਤਾਂ ਵਿਰੋਧ ਕਰ ਰਹੇ ਆ, ਉਹ ਇਹ ਕਿਹਾ ਜਾ ਰਿਹਾ ਕਿ ਉਹਨਾਂ ਦੇ ਵਿੱਚ ਲੋਕ, ਆਮ ਜਨਤਾ ਘੱਟ ਹੈ, ਆਮ ਜਨਤਾ ਨੂੰ ਕੋਈ ਬਾਹਲਾ ਫਰਕ ਵੀ ਨਹੀਂ ਪੈ ਰਿਹਾ ਕਿ ਹਰਦੀਪ ਸਿੰਘ ਡਿੰਪੀ ਢਿੱਲੋਂ ਇੱਧਰ ਨਹੀਂ ਆ ਉੱਧਰ ਨਹੀਂ, ਕਿਉਂਕਿ ਇੱਕ ਨੈਰੇਟਿਵ ਜਿਵੇਂ ਸਾਹਮਣੇ ਆ ਰਿਹਾ ਕਿ ਲੋਕ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ ਵੋਟ ਪਾ ਰਹੇ ਸੀ, akalidal ਨੂੰ ਵੋਟ ਨਹੀਂ ਸੀ ਪਾ ਰਹੇ। ਹੁਣ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਜੇ ਹਰਦੀਪ ਸਿੰਘ ਡਿੰਪੀ ਢਿੱਲੋਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਹੈ ਤੇ ਲੋਕਾਂ ਵਿੱਚ ਰੁਝਾਨ ਉਹਨਾਂ ਵੱਲ ਹੋ ਸਕਦਾ। ਔਰ ਇਕੱਲੇ ਹਰਦੀਪ ਸਿੰਘ ਡਿੰਪੀ ਢਿੱਲੋਂ ਵੀ ਨਹੀਂ ਹੈ, ਉਹ ਆਪਣੇ ਨਾਲ ਹਜ਼ਾਰਾਂ ਦੀ ਮਾਤਰਾ ਦੇ ਵਿੱਚ ਲੀਡਰ ਵੀ ਲੈ ਕੇ ਆਏ ਨੇ, ਜਿਸ ਦੇ ਨਾਲ ਆਮ ਆਦਮੀ ਪਾਰਟੀ ਦਾ ਪਰਿਵਾਰ ਹੋਰ ਸਟਰੋਂਗ ਹੋਇਆ। ਹੁਣ ਜਿਹੜੇ ਵਿਰੋਧ ਕਰ ਰਹੇ ਆ ਉਹ ਜ਼ਿਆਦਾਤਰ ਆਮ ਆਦਮੀ ਪਾਰਟੀ ਦੇ ਆਪਣੇ ਲੀਡਰ ਨੇ, ਜਿਹੜੇ ਗਰਾਊਂਡ ਲੈਵਲ ਦੇ ਲੀਡਰ ਨੇ, ਉਹਨਾਂ ਦਾ ਬਣਦਾ ਵੀ ਹੈ ਖੈਰ ਵਿਰੋਧ ਕਰਨਾ, ਪਰ ਇਸ ਦੇ ਬਾਵਜੂਦ ਹਰਦੀਪ ਸਿੰਘ ਡਿੰਪੀ ਢਿੱਲੋਂ ਜਿੱਤ ਵੱਲ ਆਮ ਆਦਮੀ ਪਾਰਟੀ ਨੂੰ ਵਧਾ ਸਕਦੇ ਨੇ, ਇਹਦਾ ਇੱਕ ਨੈਰੇਟਿਵ ਸਾਹਮਣੇ ਆਇਆ। ਖੈਰ, ਹੁੰਦਾ ਕੀ ਹੈ ਉਹ ਜ਼ਿਮਨੀ ਚੋਣਾਂ ਦੇ ਵਿੱਚ ਜਦੋਂ ਹੋਣਗੀਆਂ, ਵੋਟਾਂ ਪੈਣਗੀਆਂ, ਰਿਜ਼ਲਟਸ ਆਉਣਗੇ, ਪਤਾ ਲੱਗ ਹੀ ਜਾਊਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਦੇ।